ਮੈਨੂੰ ਲੱਗਦਾ ਇਹ ਸਵਾਲ ਇੰਨਾ ਸੌਖਾ ਤੇ ਸਿੱਧਾ ਨਹੀਂ ਹੈ ਕਿ ਅਸੀਂ ਯੁਵਾ ਨੂੰ ਕਿਵੇਂ ਮਾਪੀਏ। ਤੁਸੀਂ ਆਪਣੀ ਕਿਤਾਬ ਦੇ ਵਿੱਚ ਉਹ ਉਮਰ ਹੈ ਜਿਹੜੀ ਉਹ ਤੀਹ ਸਾਲ ਰੱਖੀ, ਸਾਹਿਤ ਅਕਾਦਮੀ ਨੇ ਉਹ ਉਮਰ ਪੈਂਤੀ ਸਾਲ ਰੱਖੀ, ਤੇ ਤੁਸੀਂ ਆਪਣੇ ਮੈਗਜ਼ੀਨ ਵੇਲੇ ਜਦੋਂ ਯੁਵਾ ਵਿਸ਼ੇਸ਼ ਅੰਕ ਕੱਢਦੇ ਹੋ ਤਾਂ ਉਹ ਪੈਂਤੀ ਤੋਂ ਚਾਲੀ ਸਾਲ ਰੱਖੀ, ਪਰ ਜਦੋਂ ਮੈਂ ਕਿਹਾ ਵੀ ਮੇਰੀ ਰਚਨਾ ਛਾਪ ਦਿਓ, ਕਹਿੰਦੇ ਤੂੰ ਤਾਂ ਹੁਣ ਯੁਵਾ ਨਹੀਂ ਰਿਹਾ, ਸੈਂਤੀ ਸਾਲ ਦਾ ਹੋ ਗਿਆ। ਮੈਨੂੰ ਲੱਗਿਆ ਵੀ ਉਹ ਚਾਲੀ ਤੱਕ ਨਹੀਂ ਸੀ, ਪੈਂਤੀ ਤੱਕ ਹੀ ਸੀ। ਮੈਨੂੰ ਇਹ ਕਹਿ ਕੇ ਬਾਹਰ ਕਰ ਦਿੱਤਾ ਗਿਆ ਸੀ। ਤਾਂ ਹੁਣ ਮੈਂ ਤੁਹਾਡੇ ਮੁੱਖ ਸਵਾਲ ਤੇ ਆਉਂਦਾ ਕਿ ਕਾਲਜ ਦੇ ਵਿੱਚ ਪੜ੍ਹਾਉਣਾ, ਤਾਂ ਮੈਂ ਕਿਵੇਂ ਸੋਚਦਾ। ਮੈਨੂੰ ਇਹ ਲੱਗਦਾ ਯੁਵਾ ਦਾ ਸੰਬੰਧ ਸਿੱਧੇ ਤੌਰ ਤੇ ਉਮਰ ਨਾਲ ਨਹੀਂ ਹੈ। ਜਦੋਂ ਕੋਈ ਲੇਖਕ ਲਿਖਣਾ ਸ਼ੁਰੂ ਕਰਦਾ, ਚਾਹੇ ਉਹ ਕਿਸੇ ਵੀ ਵਿਧਾ ਦੇ ਵਿੱਚ ਲਿਖਣਾ ਸ਼ੁਰੂ ਕਰਦਾ, ਤਾਂ ਅਸੀਂ ਉਸ ਨੂੰ ਯੁਵਾ ਮੰਨ ਲੈਂਦੇ ਹਾਂ। ਉਹਦੇ ਵਿੱਚ ਉਹਦੀ ਉਮਰ ਦਾ ਤੇ ਉਹਦੇ ਰਚਨਾ ਪੜਾਅ ਦਾ ਇੱਕ ਮਿਸ਼ਰਣ ਹੁੰਦਾ ਗਾ। ਅਸੀਂ ਟੋਟਲੀ ਉਹਦੀ ਉਮਰ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰਦੇ ਤੇ ਅਸੀਂ ਟੋਟਲੀ ਉਹਦੀ ਸ਼ਾਇਰੀ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰਦੇ। ਦੋਵਾਂ ਚੀਜ਼ਾਂ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਨਾ ਕਿ ਉਹ ਆਪਣੀ ਸਿਰਜਣਾ ਦੇ ਕਿਹੜੇ ਪੜਾਅ ਤੇ ਹੈ ਤੇ ਉਹ ਆਪਣੀ ਉਮਰ ਦੇ ਕਿਹੜੇ ਪੜਾਅ ਤੇ ਹੈ। ਜੇ ਅਸੀਂ ਦੇਖੀਏ ਆਪਣਾ ਥੋੜ੍ਹਾ ਪਿੱਛੇ ਜਾ ਕੇ, ਭਾਵੇਂ ਯੁਵਾ ਸ਼ਾਇਰੀ ਦੀ ਗੱਲ ਸਤਪਾਲ ਦੀ ਭੂਮਿਕਾ ਦੇ ਮੁਤਾਬਕ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਹੋਣੀ, ਜ਼ਿਆਦਾ ਫੋਕਸ ਨਾਲੋਂ ਬਾਅਦ ਹੋਣੀ ਸ਼ੁਰੂ ਹੋਈ ਹੈ, ਤਾਂ ਸ਼ਿਵ ਕੁਮਾਰ ਦਾ ਜਿਹੜਾ ਜਨਮ ਹੈ ਸੈਂਤੀ ਦੇ ਵਿੱਚ ਹੁੰਦਾ ਤੇ ਤਿਹੱਤਰ ਦੇ ਵਿੱਚ ਉਹਦੀ ਡੈਥ ਹੋ ਜਾਂਦੀ ਹੈ। ਉਹ ਮਤਲਬ ਕਿ ਲਗਭਗ ਛੱਤੀ ਕੁ ਸਾਲ ਦਾ ਜਿਹੜਾ ਸਮਾਂ ਬਣਦਾ ਗਾ। ਦੇਖਿਆ ਜਾਵੇ ਤਾਂ ਸ਼ਿਵ ਕੁਮਾਰ ਦੀ ਸਾਰੀ ਸ਼ਾਇਰੀ ਯੁਵਾ ਸ਼ਾਇਰੀ ਹੈ ਇਸ ਪ੍ਰਸੰਗ ਦੇ ਮੁਤਾਬਿਕ, ਤੁਹਾਡੀ ਦੱਸੀ ਹੋਈ ਉਮਰ ਸੀਮਾ ਦੇ ਮੁਤਾਬਿਕ। ਪਰ ਜਦੋਂ ਅਸੀਂ ਉਸ ਰਚਨਾ ਦੀ ਗਹਿਰਾਈ ਤੱਕ ਜਾਂਦੇ ਹਾਂ, ਜਿਸ ਤਰ੍ਹਾਂ ਦੀ ਉਹ ਰਚਨਾ ਕਰ ਰਿਹਾ, ਅਸੀਂ ਸਿਰਫ ਉਹਨੂੰ ਬਿਰਹਾ ਤੱਕ ਸੀਮਤ ਨਹੀਂ ਕਰ ਸਕਦੇ। ਜੋ ਉਹਦੀ ਰਚਨਾ ਦੇ ਮਤਲਬ ਕਿ ਜਾਵੀਏ ਨੇ, ਜਿਸ ਤਰ੍ਹਾਂ ਉਹਨੂੰ ਸਮਝਿਆ ਜਾ ਰਿਹਾ, ਉਸ ਤੋਂ ਬਾਅਦ, ਸ਼ਿਵ ਤੋਂ ਬਾਅਦ, ਉਹਦੇ ਜਾਣ ਤੋਂ ਬਾਅਦ, ਮਤਲਬ ਕਿ ਜਿਵੇਂ ਉਸ ਦੀ ਸ਼ਾਇਰੀ ਦੇ ਆਯਾਮ ਖੋਲ੍ਹੇ ਗਏ ਨੇ, ਉਸ ਦੀਆਂ ਪਰਤਾਂ ਫਰੋਲੀਆਂ ਗਈਆਂ ਨੇ, ਤਾਂ ਉੱਥੇ ਉਹ ਉਸ ਉਮਰ ਨੂੰ ਪਾਰ ਕਰ ਜਾਂਦਾ। ਉਸ ਦੀ ਸ਼ਾਇਰੀ ਹੈ ਜਿਹੜੀ, ਅਸੀਂ ਉਸ ਨੂੰ ਸਿਰਫ ਯੁਵਾ ਦੇ ਵਿੱਚ ਕੰਸੀਡਰ ਨਹੀਂ ਕਰਦੇ। ਉਸ ਦੀ ਸ਼ਾਇਰੀ ਦਾ ਪ੍ਰੌੜ੍ਹ ਹੋਣਾ ਜਿਹੜਾ ਉਸ ਦੀ ਉਮਰ ਦੇ ਤਕਾਜ਼ੇ ਨੂੰ, ਛੱਤੀ ਸਾਲ ਦੇ ਜਾਂ ਸੈਂਤੀ ਸਾਲ ਦੇ ਉਮਰ ਦੇ ਤਕਾਜ਼ੇ ਨੂੰ ਪਾਰ ਕਰ ਜਾਂਦਾ ਗਾ। ਇਸ ਕਰਕੇ ਮੈਨੂੰ ਲੱਗਦਾ ਇਹ ਦੋਵੇਂ ਚੀਜ਼ਾਂ ਦਾ ਮਿਸ਼ਰਣ ਹੈ ਕਿ ਅਸੀਂ ਉਸ ਦੀ ਸ਼ਾਇਰੀ ਦੇ ਪੜਾਅ ਦੇ ਨਾਲ ਨਾਲ ਉਮਰ ਨੂੰ ਜੋੜ ਕੇ ਦੇਖਦੇ ਹਾਂ। ਕਿਸੇ ਇੱਕ ਚੀਜ਼ ਨਾਲ ਇਹਨੂੰ ਜੋੜ ਕੇ ਨਹੀਂ ਦੇਖਿਆ ਜਾ ਸਕਦਾ ਕਿ ਉਹ ਉਮਰ ਕਰਕੇ ਜੋ ਯੁਵਾ ਹੈ ਜਾਂ ਉਹ ਸਿਰਫ ਆਪਣੀ ਸ਼ਾਇਰੀ ਦੇ ਮੁੱਢਲੇ ਪੜਾਅ ਕਰਕੇ ਯੁਵਾ ਹੈ। ਮਤਲਬ ਦੋਵਾਂ ਚੀਜ਼ਾਂ ਦਾ ਮਿਸ਼ਰਣ ਇਹਦੇ ਵਿੱਚ ਲਾਜ਼ਮੀ ਹੈ, ਜਿਵੇਂ ਅਸੀਂ ਸੋਚਦੇ ਹਾਂ ਅੱਜ ਦੀ ਤਾਰੀਖ ਦੇ ਵਿੱਚ।
ਬਹੁਤ ਅੱਛੇ। ਹੈਲੋ ਹੈਲੋ, ਹਾਂਜੀ ਦੀਪਕ, ਬਹੁਤ ਅੱਛੀਆਂ ਗੱਲਾਂ ਤੁਸੀਂ ਕੀਤੀਆਂ ਨੇ। ਮੈਂ ਇਹਦੇ ਨਾਲ ਇੱਕ ਅ, ਸਵਾਲ ਹੋਰ ਜੋੜਦਾ ਬਾਈ ਜੀ ਤੁਹਾਡੇ ਲਈ। ਅ, ਸਾਡੇ ਵਿੱਚ ਵਿਸ਼ਾਲ ਤੇ ਸੁਰਿੰਦਰਪ੍ਰੀਤ ਘਣੀਆਂ ਹੋਰੀ ਬੈਠੇ ਨੇ। ਜਦੋਂ ਅਸੀਂ ਯੁਵਾ ਸ਼ਾਇਰੀ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਵੀ ਆਪਣਾ ਇੱਕ ਸਮਕਾਲ ਹੋਵੇਗਾ। ਸਾਡੇ ਸਾਹਮਣੇ ਕੌਂਕੇ ਸਾਹਿਬ ਬੈਠੇ ਨੇ, ਗੁਰਪ੍ਰੀਤ ਹੋਰੀ ਬੈਠੇ ਨੇ, ਬੂਟਾ ਸਿੰਘ ਚੌਹਾਨ ਜੀ, ਇਹਨਾਂ ਦਾ ਸਮਕਾਲ ਯੁਵਾ ਸ਼ਾਇਰੀ ਦਾ ਜਿਹੜਾ ਨਾ ਸਮਕਾਲ ਆਪਣਾ ਸੀ ਤੇ ਤੁਹਾਡਾ ਆਪਣਾ ਇੱਕ ਸਮਕਾਲ ਹੈ ਯੁਵਾ ਸ਼ਾਇਰੀ ਦਾ। ਤਾਂ ਇਹਦੇ 'ਚ ਛੋਟੇ ਛੋਟੇ ਦੋ ਸਵਾਲ ਬਣਦੇ ਨੇ। ਅਹ ਇੱਕ ਤਾਂ ਇਹ ਕਿ ਦੋਵਾਂ ਪੀੜ੍ਹੀਆਂ ਦੇ ਯੁਵਾ ਸਮਕਾਲ ਵਿੱਚ ਕੋਈ ਫਰਕ ਲੱਗਦਾ ਤੁਹਾਨੂੰ? ਔਰ ਦੂਸਰਾ, ਹੁਣ ਦੋਵਾਂ ਪੀੜ੍ਹੀਆਂ ਵਿੱਚ ਵਿਸ਼ਾ ਵਸਤੂ, ਰੂਪ ਤੇ ਸ਼ਿਲਪ ਦੇ ਪੱਖ ਤੋਂ ਕੋਈ ਵਖਰੇਵਾਂ ਨਜ਼ਰ ਆ ਰਿਹਾ? ਕਿਉਂਕਿ ਤੁਸੀਂ ਪੜ੍ਹਦੇ ਬਹੁਤ ਹੋ, ਤਾਂ ਮੈਨੂੰ ਲੱਗਦਾ ਕਿ ਉਸ ਹਵਾਲੇ ਨਾਲ ਗੱਲ ਹੋ ਸਕਦੀ ਹੈ।
ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਬਹੁਤ ਸੰਖੇਪ ਚ ਕੋਸ਼ਿਸ਼ ਕਰਦਾ ਕਿ ਆਪਣਾ ਜਿਹੜਾ ਜਵਾਬ ਆ ਉਹ ਦੇ ਸਕਾਂ। ਤਾਂ ਮੈਂ ਗੱਲ ਸ਼ੁਰੂ ਕਰੂੰਗਾ ਕਿ ਜਿੱਥੇ ਭਗਵੰਤ ਰਸੂਲਪੁਰੀ ਹੋਰਾਂ ਨੇ ਗੱਲ ਛੱਡੀ ਆ ਕਿ ਵੀ ਮੈਂ ਤੇ ਦੇਸਰਾਜ ਕਾਲੀ ਅਸੀਂ ਆਪਣੀਆਂ ਰਚਨਾਵਾਂ ਲੈ ਕੇ ਐਡੀਟਰ ਕੋਲ ਜਾਂਦੇ ਹਾਂ। ਐਡੀਟਰ ਉਹਨਾਂ ਨੂੰ ਵੈਰੀਫਾਈ ਕਰਦਾ, ਦੇਖਦਾ, ਚੈੱਕ ਕਰਦਾ, ਸਿਲੈਕਟ ਕਰਦਾ ਜਾਂ ਰਿਜੈਕਟ ਕਰਦਾ। ਤਾਂ ਮੈਨੂੰ ਲੱਗਦਾ ਕਿ ਮੇਰੇ ਸਾਹਮਣੇ ਜਿਹੜੀ ਜਿਹੜੇ ਬੰਦਿਆਂ ਦੇ ਰਾਈਟਰਾਂ ਦੇ ਤੁਸੀਂ ਨਾਮ ਬੋਲੇ ਨੇ, ਉਹ ਸਾਰੇ ਉਸ ਪ੍ਰੋਸੈਸ ਦੇ ਵਿੱਚੋਂ ਲੰਘ ਕੇ ਫਿਰ ਅੱਗੇ ਆਏ ਨੇਗੇ ਕਿ ਉਹ ਪਹਿਲਾਂ ਉਹਨਾਂ ਦੀ ਰਚਨਾ ਐਡੀਟਰ ਕੋਲ ਜਾਂਦੀ ਆ। ਅਸੀਂ ਵੀ ਉਸੇ ਪ੍ਰੋਸੈਸ ਦੇ ਵਿੱਚੋਂ ਲੰਘ ਕੇ ਆਏ ਕਿ ਪਹਿਲਾਂ ਜਦੋਂ ਸ਼ੁਰੂ ਦੇ ਵਿੱਚ ਰਚਨਾ ਕੋਈ ਲਿਖੀ ਤਾਂ ਉਹ ਸਾਹਿਤ ਸਭਾ ਦੇ ਵਿੱਚ ਦਿਖਾਈ ਗਈ, ਉੱਥੇ ਰਾਏ ਦਿੱਤੀ ਗਈ, ਤਾਂ ਆਪਣੇ ਆਪ ਨੂੰ ਉਸ ਮੁਤਾਬਕ ਉਸ ਰਚਨਾ ਨੂੰ ਢਾਲਿਆ। ਪਰ ਜਿਹੜੀ ਹੁਣ ਪੀੜ੍ਹੀ ਆ ਰਹੀ ਆ, ਖਾਸ ਤੌਰ ਤੇ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ, ਜਦੋਂ ਫੇਸਬੁੱਕ ਦਾ ਦੌਰ ਆ, ਜਦੋਂ ਯੂਟਿਊਬ ਦਾ ਦੌਰ ਆ, ਔਰ ਇਸ ਤੋਂ ਵੀ ਅੱਗੇ ਜਦੋਂ ਹੁਣ ਇੰਸਟਾਗ੍ਰਾਮ ਦਾ ਦੌਰ ਆ, ਤਾਂ ਹੁਣ ਉੱਪਰਲਾ ਜਿਹੜਾ ਐਡੀਟਰ ਸੀਗਾ ਉਹ ਗਾਇਬ ਹੋ ਗਿਆ। ਹੁਣ ਬੰਦਾ ਲੇਖਕ ਆਪੇ ਲੇਖਕ ਹੈ, ਆਪੇ ਉਹਦਾ ਐਡੀਟਰ ਹੈ, ਆਪ ਹੀ ਉਹਦਾ ਜਿਹੜਾ ਹੈਗਾ ਪ੍ਰਚਾਰਕ ਹੈ, ਔਰ ਆਪੇ ਰਿਵਿਊ ਕਰਵਾ ਰਿਹਾ ਜਾਂ ਆਪੇ ਹੀ ਰਿਵਿਊ ਕਰ ਦਿੰਦਾ ਆਪਣੀ ਰਚਨਾ ਤੇ। ਤਾਂ ਇਹ ਸਾਰੇ ਸੀਨ ਦੇ ਵਿੱਚੋਂ ਵਿਸ਼ੇ ਵਸਤੂ ਦੇ ਪੱਖ ਤੋਂ, ਕਿਉਂਕਿ ਜੇ ਵਿਸ਼ਾ ਬਦਲ ਜਾਂਦਾ ਤਾਂ ਰੂਪ ਵੀ ਬਦਲ ਜਾਂਦਾ। ਜਿਹੜੀ ਪੁਰਾਣੀ ਸ਼ਾਇਰੀ ਸੀਗੀ, ਪੁਰਾਣੀ ਕਵਿਤਾ ਜਿਹੜੀ, ਪੁਰਾਣੀ ਵੀ ਨਾ ਕਹੀਏ ਜਾਂ ਕਹੀਏ ਵੀ ਸਾਡੇ ਤੋਂ ਪਹਿਲੀ ਜਿਹੜੀ ਕਵਿਤਾ ਆ ਰਹੀ ਆਈ ਆ ਸਾਡੇ ਕੋਲੇ, ਉਹਦੇ ਵਿੱਚ ਸੰਵਾਦ ਬਹੁਤ ਆ। ਉਹ ਇੱਕ ਖਾਸ ਤਰ੍ਹਾਂ ਦੇ ਡਾਇਲੌਗ ਦੇ ਵਿੱਚੋਂ ਨਿਕਲ ਕੇ ਆ ਰਹੀ ਆ। ਉਹ ਆਲੇ ਦੁਆਲੇ ਨਾਲ, ਆਪਣੇ ਅਤੀਤ ਨਾਲ, ਸਾਰੇ ਨਾਲ ਇੱਕ ਡਾਇਲੌਗ ਆ। ਔਰ ਇੱਕ ਹੋਰ ਗੱਲ ਜੋ ਮੈਨੂੰ ਨਿੱਜੀ ਤੌਰ ਤੇ ਲੱਗਦੀ ਹੁੰਦੀ ਆ ਕਿ ਕੋਈ ਵੀ ਰਚਨਾ ਇਕੱਲੇ ਇੱਕ ਲੇਖਕ ਦੀ ਨਹੀਂ ਹੁੰਦੀ ਹੁੰਦੀ, ਉਹਦੇ ਵਿੱਚ ਬਹੁਤ ਸਾਰੇ ਦੋਸਤਾਂ ਦਾ, ਉਹਦੇ ਬਾਕੀ ਜਿਨ੍ਹਾਂ ਦੀ ਉਹ ਸਲਾਹ ਲੈਂਦਾ, ਉਹਨਾਂ ਸਾਰਿਆਂ ਦੀ ਥੋੜ੍ਹੀ ਥੋੜ੍ਹੀ ਉਹਦੇ ਵਿੱਚ ਯੋਗਦਾਨ ਹੁੰਦਾ ਕਿਸੇ ਵੀ ਰਚਨਾ ਦੇ ਵਿੱਚ। ਪਰ ਜਿਹੜੀ ਹੁਣ ਦੀ ਜਿਹੜੀ ਸ਼ਾਇਰੀ ਆ, ਬਿਲਕੁਲ ਸਾਡੇ ਤੋਂ ਬਾਅਦ ਦੀ ਜਿਹੜੇ ਮੁੰਡੇ ਆ ਰਹੇ ਨੇਗੇ ਜਾਂ ਕੁੜੀਆਂ ਆ ਰਹੀਆਂ ਨੇ, ਉਹ ਲਿਖਦੇ ਹੀ ਫੇਸਬੁੱਕ ਵਾਸਤੇ ਨੇ, ਉਹ ਲਿਖ ਹੀ ਇੰਸਟਾਗ੍ਰਾਮ ਵਾਸਤੇ ਰਹੇ ਨੇ, ਰੀਲਾਂ ਵਾਸਤੇ ਲਿਖ ਰਹੇ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਮੈਨੂੰ ਚੀਜ਼ ਲੱਗਦੀ ਆ ਕਿ ਨਵੀਂ ਜਿਹੜੀ ਸ਼ਾਇਰੀ ਆ, ਉਹ 'ਚੋਂ ਬਹੁਤ ਬਹੁਤ ਜ਼ਿਆਦਾ ਸ਼ਾਇਰੀ ਉਹ ਆ ਜਿਹੜੀ ਇਕਹਿਰੀ ਆ, ਔਰ ਸ਼ਾਇਰੀ ਜਾਂ ਕਵਿਤਾ ਦਾ ਮਤਲਬ ਹੀ ਇਹ ਹੁੰਦਾ ਕਿ ਜਦੋਂ ਤੁਸੀਂ ਵਰਤਾਰਿਆਂ ਨੂੰ ਕੋਈ ਸਿੰਬਲ ਦੇ ਵਿੱਚ ਜਾਂ ਮੈਟਾਫਰ ਦੇ ਵਿੱਚ ਕੋਈ ਮੀਨਿੰਗ ਕ੍ਰੀਏਟ ਕਰਦੇ ਆ। ਤਾਂ ਮੈਨੂੰ ਲੱਗ ਰਿਹਾ ਕਿ ਜਿਹੜੀ ਨਵੀਂ ਸ਼ਾਇਰੀ ਆ ਰਹੀ ਹੈਗੀ ਉਹ ਬਹੁਤ ਸਿੱਧੀ ਆ, ਹਜੇ ਉਹਦੇ ਅੰਦਰ ਕਾਵਿ ਭਾਸ਼ਾ ਦੀ ਬਹੁਤ ਵੱਡੀ ਦਿੱਕਤ ਆ, ਕਾਵਿ ਭਾਸ਼ਾ ਨਹੀਂ ਉਹਨਾਂ ਤੋਂ ਉਸ ਤਰ੍ਹਾਂ ਦੀ ਡਿਵੈਲਪ ਹੋ ਰਹੀ, ਮੀਨਿੰਗ ਜਿਹੜੇ ਅਸੀਂ ਮੈਟਾਫਰ ਰਾਹੀਂ ਪੇਸ਼ ਕਰਨੇ ਨੇ ਉਹ ਮੈਟਾਫਰ ਨਹੀਂ ਨਵੇਂ ਆ ਰਹੇ। ਤਾਂ ਮੈਨੂੰ ਲੱਗਦਾ ਕਿ ਹਜੇ ਬਹੁਤ ਉਹਨਾਂ ਨੂੰ ਨਵੇਂ ਮੁੰਡੇ ਜਿਹੜੇ ਹੈਗੇ ਨੇਗੇ ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਸ਼ਾਇਰੀ ਦਾ ਮਤਲਬ ਸਿਰਫ ਗੱਲ ਕਹਿਣੀ ਨਹੀਂ ਹੁੰਦਾ ਹੁੰਦਾ, ਸ਼ਾਇਰੀ ਦਾ ਮਤਲਬ ਤੁਸੀਂ ਭਾਸ਼ਾ ਨੂੰ ਵੀ ਇੱਕ ਨਵੀਂ ਭਾਸ਼ਾ ਤਿਆਰ ਕਰਨੀ ਹੁੰਦੀ ਆ। ਤਾਂ ਜਿਹੜੇ ਜੌਨਰ 'ਚ ਤੁਸੀਂ ਲਿਖ ਰਹੇ ਹੋ ਉਸ ਜੌਨਰ ਨੂੰ ਵੀ ਕੁਛ ਨਾ ਕੁਛ ਉਹਦੇ ਉਹਨੂੰ ਉਹਨੂੰ ਰੂਪਾਂਤਰਨ ਕਰਦਾ ਕਰਨਾ ਹੁੰਦਾ ਆਪਣੇ ਸਮੇਂ ਦੇ ਹਿਸਾਬ ਨਾਲ।
ਤੁਸੀਂ ਇੱਕ ਨੁਕਤਾ ਉਠਾਇਆ ਵੀ ਜਿਹੜੀ ਫੇਸਬੁੱਕ ਸ਼ਾਇਰੀ ਹੈ, ਸੋਸ਼ਲ ਮੀਡੀਆ ਦੀ ਸ਼ਾਇਰੀ ਹੈ, ਉਹਦੇ 'ਚ ਸੰਘਣਤਾ ਦੀ ਘਾਟ ਹੈ। ਸਾਡੇ ਨਾਲ ਸੋਸ਼ਲ ਵਰਕਰ ਦੇ ਤੌਰ ਤੇ ਵੀ, ਪੰਜਾਬੀ ਸ਼ਾਇਰੀ ਦੇ ਵਿੱਚ ਵੀ ਤੇ ਆਲੋਚਨਾ ਦੇ ਵਿੱਚ ਵੀ ਮਨਪ੍ਰੀਤ ਅਚਾਨਕ ਮਹੱਤਵਪੂਰਨ ਹੈ। ਅਚਾਨਕ ਜੀ, ਮੇਰਾ ਤੁਹਾਨੂੰ ਸਵਾਲ ਹੈ, ਤੁਸੀਂ ਸ਼ਾਇਰੀ ਵੀ ਕਰਦੇ ਹੋ ਔਰ ਗੰਭੀਰ ਸਾਹਿਤ ਵੀ ਪੜ੍ਹਦੇ ਹੋ ਔਰ ਤੁਸੀਂ ਮਜ਼ਦੂਰਾਂ 'ਚ ਵੀ ਕੰਮ ਕਰਦੇ ਹੋ। ਇਹ ਕੰਟੈਂਟ ਤੇ ਫਾਰਮ, ਵਿਸ਼ਾ ਵਸਤੂ ਤੇ ਰੂਪ ਹੈ, ਇਹ ਕਿਵੇਂ ਬਦਲਦੇ ਨੇ, ਇਹਦਾ ਆਧਾਰ ਕੀ ਹੁੰਦਾ? ਹੁਣ ਕਿਉਂਕਿ ਲਹਿਰਾਂ ਦਾ ਦੌਰ ਨਹੀਂ ਹੈਗਾ, ਇੱਕ ਖੜੋਤ ਜਿਹੀ ਮਹਿਸੂਸ ਹੋ ਰਹੀ ਹੈ ਆਪਾਂ ਨੂੰ, ਤਾਂ ਇਸ ਨੂੰ ਕਿਵੇਂ ਤੋੜਿਆ ਜਾ ਸਕਦਾ? ਸਾਹਿਤ ਯੁਵਾ ਸ਼ਾਇਰੀ ਜਾਂ ਯੁਵਾ ਸਾਹਿਤ ਇਹਨੂੰ ਕਿਵੇਂ ਦੇਖਦਾ ਤੇ ਕਿਵੇਂ ਇਹ ਮੰਨ ਲਓ ਜਿਹੜਾ ਤਬਦੀਲੀ ਹੁੰਦੀ ਹੈ?
ਜਿਵੇਂ ਆਪਾਂ ਜਿਹੜੀ ਇਹ ਤੁਸੀਂ ਗੱਲ ਕੀਤੀ ਹੈ ਕਿ ਕੰਟੈਂਟ ਤੇ ਫਾਰਮ ਦੇ ਬਦਲਣ ਦੇ ਆਧਾਰ ਕੀ ਹੁੰਦੇ ਨੇ। ਕੰਟੈਂਟ ਮਤਲਬ ਤੱਤ ਤੇ ਫਾਰਮ ਮਤਲਬ ਜਿਹੜੀ ਮਤਲਬ ਜਿਹੜੇ ਉਹ ਤੱਤ ਹੈ, ਜੋ ਵੀ ਸਾਡੇ ਕੋਲ ਮਟੀਰੀਅਲ, ਅਸੀਂ ਉਸਨੂੰ ਆਪਣੇ ਜਿਹੜੇ ਹਾਵ ਭਾਵ ਨੇ ਉਹ ਕਿਸ ਢੰਗ ਨਾਲ ਉਹਦੇ 'ਚ ਵਿਅਕਤ ਕਰਦੇ ਹਾਂ। ਪਹਿਲੀ ਗੱਲ ਤਾਂ ਕਵੀ, ਜਿਵੇਂ ਮੈਂ ਨੌਵੀਂ ਕਲਾਸ 'ਚ ਪਹਿਲੀ ਕਵਿਤਾ ਲਿਖੀ ਸੀ, ਹੈ ਨਾ, ਜਿਹੜਾ ਕਵੀ ਹੈ ਉਹ ਆਪਣੇ ਆਲੇ ਦੁਆਲੇ ਦਾ ਹੀ ਪ੍ਰਤੀਬਿੰਬ ਕਰਦਾ ਹੈ। ਮਤਲਬ ਆਪਾਂ ਉਹਦੇ ਤੋਂ ਮੰਗ ਨਹੀਂ ਕਰ ਸਕਦੇ ਕਿ ਤੂੰ ਅਜਿਹੀ ਹੀ ਕਵਿਤਾ ਲਿਖ, ਹੈ ਨਾ। ਉਹ ਆਪਣੇ ਆਲੇ ਦੁਆਲੇ ਨੂੰ ਅਤੇ ਉਹ ਬਹੁਤ ਸੰਵੇਦਨ ਹੁੰਦਾ ਹੈ। ਜਿਵੇਂ ਕਲਾ ਸਾਹਿਤ ਦੀ ਕਿਤਾਬ ਹੈ ਕਾਰਲ ਮਾਰਕਸ ਉਹਨਾਂ ਦੀ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਕਵੀ ਬੇਸ਼ੱਕ ਕਿਸੇ ਵੀ ਤਰ੍ਹਾਂ ਦੇ ਵਿਚਾਰ ਨੂੰ ਨਾ ਜਾਣਦੇ ਹੋਣ, ਬੇਸ਼ੱਕ ਉਹਨਾਂ ਦਾ ਸੰਸਾਰ ਨਜ਼ਰੀਆ ਕਿਹੋ ਜਿਹਾ ਹੋਵੇ, ਪਰ ਉਹ ਮਨੁੱਖਤਾਵਾਦੀ ਹੁੰਦੇ ਨੇ, ਉਹ ਲੋਕਾਂ ਦੀ ਧਿਰ ਦੇ ਨਾਲ ਖੜ੍ਹਦੇ ਨੇ। ਅਤੇ ਹੁਣ ਜਿਵੇਂ ਇਹ ਇੱਕ ਤੱਤ ਤੇ ਰੂਪ ਅੱਜ ਦੇ ਸਮੇਂ 'ਚ ਜੋ ਸਾਡੀਆਂ ਕਵਿਤਾਵਾਂ 'ਚ ਆਉਂਦਾ ਜਾਂ ਸਾਡੇ ਨੌਜਵਾਨ ਸ਼ਾਇਰਾਂ ਦੀਆਂ ਕਵਿਤਾਵਾਂ 'ਚ ਆਉਂਦਾ, ਜਾਂ ਜਿਵੇਂ ਮਤਲਬ ਮੈਨੂੰ ਤਾਂ ਇਹ ਲੱਗਦਾ ਹੁੰਦਾ ਕਿ ਹਰ ਕਵੀ ਜਵਾਨ ਹੈਗਾ, ਹੈ ਨਾ।
ਅਤੇ ਯੁਵਾ ਹੀ ਹੈ, ਬੇਸ਼ੱਕ ਉਹ ਨੌਵੀਂ ਤੋਂ ਕਵਿਤਾ ਲਿਖ ਰਿਹਾ। ਜਿਵੇਂ ਹੁਣ ਇਹ ਕਿਵੇਂ ਵੰਡ ਕਰ ਸਕਦੇ ਹਾਂ ਵੀ ਇਹ ਬੁੱਢਾ ਕਵੀ ਹੈ, ਯੁਵਾ ਕਵੀ ਹੈ, ਹੈ ਨਾ? ਅਤੇ ਇਹ ਸਾਰਾ ਕੁਛ ਬਦਲਣ ਦੇ ਆਧਾਰ ਸਾਡੇ ਸਮਾਜ 'ਚ ਪਏ ਹੁੰਦੇ ਨੇ। ਜਿਵੇਂ ਹੁਣ ਸਾਡਾ ਸਮਾਜਿਕ ਢਾਂਚਾ ਕੀ ਹੈ, ਸਾਡਾ ਸਮਾਜਿਕ ਢਾਂ ਢਾਂਚਾ ਜਿਹੜਾ ਹੈਗਾ ਉਹ ਮਤਲਬ ਇੱਕ ਸਰਮਾਏਦਾਰਾ ਢਾਂਚਾ ਹੈ ਅਤੇ ਉਹ ਇੱਕ ਸੋਸ਼ਲਿਜ਼ਮ ਜਿਹੜਾ ਸਮਾਜ ਬਣਾਉਣ ਲਈ ਜਿਹੜਾ ਮਤਲਬ ਜਿਹੜੀ ਉਹਨੇ ਇੱਕ ਵੱਧ ਰਿਹਾ, ਜਿਵੇਂ ਪਹਿਲਾਂ ਜ਼ਗੀਰਦਾਰੀ ਸੀ, ਫਿਰ ਸਰਮਾਏਦਾਰੀ ਆਈ ਅਤੇ ਉਹਨੇ ਅੱਗੇ ਵਧਣਾ, ਮਤਲਬ ਸਮਾਜ ਜਿਹੜਾ ਹੈਗਾ ਉਹ ਵਿਕਾਸ 'ਚ ਹੈਗਾ। ਤਾਂ ਕੁੱਲ ਦੁਨੀਆ ਦੇ ਜਿਹੜੇ ਕਿਰਤੀ ਲੋਕਾਂ ਦੇ ਸਮਾਜਿਕ ਸੰਬੰਧ ਨੇ, ਮਤਲਬ ਲੁੱਟੀ ਜਾਣ ਵਾਲੀ ਧਿਰ ਅਤੇ ਲੁੱਟੇ ਜਾਣ ਵਾਲੇ ਲੋਕਾਂ ਦੇ ਜਿਹੜੇ ਸਮਾਜਿਕ ਸੰਬੰਧ ਨੇ, ਉਹ ਤੱਤ ਹੁੰਦੇ ਨੇ। ਉਹ ਸਾਰਾ ਤੱਤ ਸਾਡਾ ਆਲਾ ਦੁਆਲਾ ਹੈ ਅਤੇ ਉਹ ਸਾਡੀ ਕਵਿਤਾ 'ਚ, ਸਾਡੀ ਕਲਾ ਕਿਰਤ 'ਚ ਰਿਫਲੈਕਟ ਹੁੰਦਾ। ਹੁਣ ਜਿਹੜੀ ਫੋਰਮ ਹੈਗੀ, ਮਤਲਬ ਜਿਵੇਂ ਹੁਣ ਲੂਨਾਚਰਸਕੀ ਕਹਿੰਦਾ ਹੈਗਾ ਕਿ ਫੋਰਮ ਕੀ ਹੁੰਦੀ ਹੈ। ਫੋਰਮ ਜਿਵੇਂ ਇੱਕ ਮਕਾਨ ਬਣਾਉਣਾ ਆਪਾਂ, ਹੁਣ ਮਕਾਨ ਬਣਾਉਣ ਲਈ ਆਪਾਂ ਨੂੰ ਕੀ ਚਾਹੀਦਾ? ਇੱਟਾਂ, ਬਜਰੀ, ਸੀਮੈਂਟ ਚਾਹੀਦਾ ਹੈਗਾ। ਉਹ ਮਤਲਬ ਉਹਦੇ ਤੋਂ ਅਸੀਂ ਕੰਧ ਤਿਆਰ ਕਰਨੀ ਹੈ ਕਿ ਮਕਾਨ ਤਿਆਰ ਕਰਨਾ ਹੈ, ਮਤਲਬ ਮਟੀਰੀਅਲ ਸਾਡੇ ਕੋਲ ਹੈ। ਉਹ ਫੋਰਮ ਜਿਹੜੀ ਹੈ ਉਹ ਤੁਹਾਡੀ ਤੱਤ ਦੇ ਨਾਲ, ਮਤਲਬ ਉਹਨਾਂ ਦਾ ਦਵੰਦਾਤਮਕ ਰਿਸ਼ਤਾ ਹੈਗਾ ਤੱਤ ਅਤੇ ਰੂਪ ਦਾ। ਤੱਤ ਇਹਦੇ 'ਚ ਨਿਰ ਨਿਰਣਾਇਕ ਹੈ, ਕਿਉਂਕਿ ਤੱਤ ਹੈ ਜਿਹੜਾ ਉਹ ਲਗਾਤਾਰ ਬਦਲਦਾ, ਗਤੀ 'ਚ ਹੈ, ਕਿਉਂਕਿ ਸਮਾਜ ਗਤੀ 'ਚ ਹੈ। ਸੋ ਜਿਹੜੀ ਜਿਹੜੀ ਫੋਰਮ ਹੈਗੀ ਉਹ ਜੇ ਤੱਤ ਦੇ ਹਾਣ ਦੀ ਹੋਊਗੀ, ਉਹ ਉਹ ਜਿਹੜੇ ਹਾਵ ਭਾਵ ਨੇ ਉਹਨਾਂ ਨੂੰ ਬਹੁਤ ਹੀ ਦਿਲਚਸਪ ਢੰਗ ਨਾਲ ਵਿਅਕਤ ਕਰਦੀ ਹੋਊਗੀ, ਉਹ ਸਾਹਿਤ, ਉਹ ਕਲਾ ਕਿਰਤ ਹੈ ਜਿਹੜੀ ਉਹ ਲੋਕ ਮਨਾਂ 'ਚ ਵੱਸਦੀ ਹੈ, ਲੋਕਾਂ ਦੇ ਦਿਲਾਂ 'ਚ ਵੱਸਦੀ ਹੈ। ਜਿਵੇਂ ਹੁਣ ਮਜ਼ਦੂਰਾਂ 'ਚ ਕੰਮ ਕਰਦੇ ਹਾਂ ਅਸੀਂ, ਉੱਥੇ ਕਵਿਤਾਵਾਂ, ਨਾਟਕ ਲੈ ਕੇ ਜਾਂਦੇ ਹੈਗੇ। ਆਪਾਂ ਆਮ ਤੌਰ 'ਤੇ ਗੱਲ ਕਰਦੇ ਹੈਗੇ ਵੀ ਵੀ ਲੋਕਾਂ ਦੇ, ਮਤਲਬ ਆਪਾਂ ਸਾਹਿਤ ਕਿਹਨਾਂ ਲਈ ਲਿਖਦੇ ਹਾਂ? ਲੋਕਾਂ ਲਈ ਲਿਖਦੇ ਹਾਂ, ਹੈ ਨਾ? ਮਤਲਬ ਸਾਡਾ ਅਸੀਂ ਉਸ ਪੀੜ ਨੂੰ ਮਹਿਸੂਸ ਕਰਦੇ ਹੋਏ ਮਤਲਬ ਇਹ ਮਹਿਸੂਸ ਕਰਦੇ ਹਾਂ ਕਿ ਵੀ ਕੁੜੀਆਂ ਨਾਲ ਧੱਕਾ ਹੋ ਰਿਹਾ। ਇੱਕ ਸਮੇਂ 'ਤੇ ਭਰੂਣ ਹੱਤਿਆ 'ਤੇ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ। ਅਸੀਂ ਮਹਿਸੂਸ ਕਰਦੇ ਹਾਂ ਕਿ ਕੋਈ ਬੰਦਾ ਭੁੱਖਾ ਮਰ ਰਿਹਾ, ਅਸੀਂ ਮਹਿਸੂਸ ਕਰਦੇ ਹਾਂ ਕਿ ਬਹੁਤ ਬੇਰੁਜ਼ਗਾਰੀ ਹੈ। ਅਸੀਂ ਇਸ ਸਭ ਕੁਝ ਨੂੰ ਬਦਲਣ ਦੇ ਲਈ ਮਤਲਬ ਆਪਣੀਆਂ ਰਚਨਾਵਾਂ ਰਚਦੇ ਹਾਂ, ਕਵਿਤਾਵਾਂ ਲਿਖਦੇ ਹਾਂ। ਮਤਲਬ ਅਸੀਂ ਕਿਸੇ ਦੇ ਦੁੱਖ 'ਚ ਦੁਖੀ ਹੁੰਦੇ ਹਾਂ, ਪਰ ਮਸਲਾ ਇਹ ਹੈ ਵੀ ਜਿਨ੍ਹਾਂ ਦੇ ਦੁੱਖਾਂ ਦੇ ਲਈ ਅਸੀਂ ਦੁਖੀ ਹੋ ਰਹੇ ਨੇ ਹੋ ਰਹੇ ਹਾਂ, ਉਹ ਸਾਡੀਆਂ ਸਾਡੀਆਂ ਇਹਨਾਂ ਕਵਿਤਾਵਾਂ ਨੂੰ ਸਮਝ ਪਾਉਂਦੇ ਨੇ? ਸਾਡੀਆਂ ਕਵਿਤਾਵਾਂ ਦੀ ਫੋਰਮ, ਸਾਡੀਆਂ ਕਲਾ ਕਿਰਤਾਂ ਦੀ ਫੋਰਮ ਉਹਨਾਂ ਦੇ ਦਿਲਾਂ 'ਚ, ਉਹਨਾਂ ਦੇ ਦਿਮਾਗਾਂ 'ਚ ਜਾ ਪਾਉਂਦੀ ਹੈ? ਕਿਉਂਕਿ ਕਿਉਂਕਿ ਜਿਹੜਾ ਕਲਾ ਸਾਹਿਤ ਦਾ ਕਾਰਜ ਆ ਕੋਈ ਛੋਟਾ ਕਾਰਜ ਨਹੀਂ। ਜਿਵੇਂ ਇੱਕ ਲਹਿਰਾਂ ਦਾ ਦੌਰ ਹੁੰਦਾ, ਮਤਲਬ ਇੱਕ ਵੱਡੀਆਂ ਰਾਜਨੀਤਿਕ ਲਹਿਰਾਂ ਹੁੰਦੀਆਂ ਨੇ, ਸਿਰ ਕੱਢ ਲਹਿਰਾਂ ਹੁੰਦੀਆਂ ਨੇ, ਪਰ ਜਦੋਂ ਖੜੋਤ ਦਾ ਦੌਰ ਹੋਵੇ, ਜਦੋਂ ਬਹੁਤ ਸਾਰੇ ਲੋਕ ਬੜੀ ਮੁਸ਼ਕਲ ਨਾਲ ਕੁਛ ਲੋਕਾਂ ਨੂੰ ਇਕੱਠੇ ਕਰਕੇ, ਜਿਵੇਂ ਅੱਜ ਵੀ ਮਤਲਬ ਇਹ ਵਧੀਆ ਸ਼ਲਾਘਾਯੋਗ ਕੰਮ ਹੀ ਹੈਗਾ ਕਿ ਕੁਝ ਲੋਕ ਪੰਜਾਬ ਦੇ ਇੱਕ ਹਿੱਸੇ 'ਚ ਇੱਕ ਬੈਠੇ ਪ੍ਰੋਗਰਾਮ ਕਰ ਰਹੇ ਨੇ ਤੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਇਸ ਸਮਾਜ ਦੇ ਵਿੱਚ ਜੋ ਵੀ ਦੁੱਖ ਤਕਲੀਫ ਨੇ, ਜੋ ਵੀ ਦਿੱਕਤਾਂ ਨੇ, ਇਹਨਾਂ ਨੂੰ ਬਦਲਣ ਲਈ ਰਚਿਆ ਜਾ ਜਾ ਰਿਹਾ ਜਿਹੜਾ ਸਾਹਿਤ ਹੈ ਤੇ ਜਿਹੜੇ ਨੌਜਵਾਨ ਮਤਲਬ ਲੱਗੇ ਹੋਏ ਨੇ, ਉਹਨਾਂ ਨੂੰ ਹੋਰ ਨੌਜਵਾਨਾਂ ਤੱਕ ਲੈ ਕੇ ਜਾਈਏ ਤੇ ਉਹ ਇਹਨੂੰ ਮਤਲਬ ਸਮਝਣ ਤੇ ਹੋਰ ਪੜ੍ਹਨ, ਹਨਾ। ਇਹ ਕੋਸ਼ਿਸ਼ਾਂ ਜਿਹੜੀਆਂ ਨੇ, ਮਤਲਬ ਅੱਜ ਖੜੋਤ ਦੇ ਦੌਰ 'ਚ ਇਹ ਸਾਹਿਤ ਕਲਾ ਦਾ ਇੱਕ ਵੱਡਾ ਕੰਮ ਹੈ, ਮਤਲਬ ਕਾਰਜ ਹੈ ਕਿ ਇੰਨੇ ਹੀ ਖੜੋਤ ਦੇ ਦੌਰ ਨੂੰ ਤੋੜਨਾ ਹੁੰਦਾ ਹੈ।
ਮਨਪ੍ਰੀਤ, ਤੁਸੀਂ ਵਧੀਆ ਗੱਲਾਂ ਕੀਤੀਆਂ। ਇੱਕ ਤੁਸੀਂ ਇਹ ਗੱਲ ਕਹੀ ਵੀ ਹਾਂ, ਜਦੋਂ ਕੋਈ ਗੱਲ ਵਧੀਆ ਹੁੰਦੀ ਤਾਂ ਤਾੜੀ ਪੈ ਤਾਂ ਮੈਨੂੰ ਲੱਗਦਾ ਕਿ ਹੋਰ ਤਸਦੀਕ ਹੋ ਜਾਂਦੀ ਹੈ। ਸਾਡੇ 'ਚ ਸਰ ਕਮਲ ਸਾਹਿਲ, ਇਹ ਸ਼ਾਇਰ ਤੇ ਨਾਟਕਕਾਰ ਨੇ। ਇਸੇ ਤਰ੍ਹਾਂ ਕਮਲਜੀਤ ਭੁੱਲਰ ਹੋਰੀ ਵੀ ਆਏ ਨੇ, ਪੰਜਾਬੀ ਸ਼ਾਇਰੀ 'ਚ ਬਹੁਤ ਵੱਡਾ ਨਾਂ ਹੈ। ਤੇ ਮੈਂ ਇਹ ਵੀ ਚਾਹੂੰਗਾ ਕਿ ਪੰਜ ਕੁ ਮਿੰਟ ਆਪਾਂ ਪੰਡਾਲ ਦੇ ਵਿੱਚੋਂ ਵੀ ਕੋਈ ਸਵਾਲ ਲਵਾਂਗੇ ਤੇ ਆਪਾਂ ਵਾਪਸ ਪਰਤਦੇ ਹਾਂ। ਤੁਸੀਂ ਇਹ ਗੱਲ ਕਹੀ ਵੀ ਜਿਹੜਾ ਵਿਸ਼ਾ ਵਸਤੂ ਦੇ ਪੱਖ ਤੋਂ ਉਮਰ ਨਾਲ ਇਹਦਾ ਕੋਈ ਸੰਬੰਧ ਨਹੀਂ, ਜਿਹੜਾ ਸ਼ਾਇਰ ਹੈ ਉਹ ਜਵਾਨ ਹੁੰਦਾ, ਯੁਵਾ ਹੁੰਦਾ, ਪਰ
ਸ਼ਾਇਰ ਨਹੀਂ ਜਵਾਨ ਹੁੰਦਾ, ਉਹਦੀ ਕਵਿਤਾ ਜਵਾਨ ਹੁੰਦੀ।
ਉਹਦੀ ਕਵਿਤਾ ਜਵਾਨ ਹੁੰਦੀ ਹੈ। ਤੇ ਤੁਸੀਂ ਥੋੜ੍ਹਾ ਜਿਹਾ ਇੱਧਰ ਇਸ਼ਾਰਾ ਵੀ ਕੀਤਾ ਸੀ, ਤਾਂ ਉਹ 'ਚੋਂ ਇੱਕ ਸਵਾਲ ਇਹ ਨਿਕਲਦਾ ਕਿ ਆਪਾਂ ਮੰਨ ਲੈਂਦੇ ਕਿ ਪੱਚੀ ਤੀਹ ਸਾਲ ਦੀ ਜਿਹੜੀ ਅਵਸਥਾ ਹੈ, ਇੱਕ ਵੱਖਰੀ ਤਰ੍ਹਾਂ ਦੀ ਸਟਰਗਲ ਦੀ ਅਵਸਥਾ ਹੁੰਦੀ ਹੈ। ਫਿਰ ਪੰਜਾਹ ਤੱਕ ਦੀ ਜਿਹੜੀ ਅਵਸਥਾ ਹੁੰਦੀ ਹੈ ਮਨੁੱਖ ਦੀ, ਹੋਰ ਤਰ੍ਹਾਂ ਦੀ ਹੁੰਦੀ ਹੈ। ਉਸ ਤੋਂ ਅੱਗੇ ਜਿਹੜੀ ਅਵਸਥਾ ਹੋਰ ਬਦਲ ਜਾਂਦੀ ਹੈ, ਕਿਉਂਕਿ ਲੇਖਕ ਵੀ ਇੱਕ ਆਮ ਮਨੁੱਖ ਹੁੰਦਾ ਹੈ। ਕਿ ਤੁਹਾਨੂੰ ਲੱਗਦਾ ਨਹੀਂ ਕਿ ਵਸਤੂ ਨੂੰ ਦੇਖਣ ਦਾ ਜਾਂ ਜਿਹੜੇ ਸਾਡੇ ਸਮਕਾਲ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਨਿੱਝ ਹੈ ਵੱਖ-ਵੱਖ ਢੰਗਾਂ ਨਾਲ ਵੇਖਦਾ?
ਜਿਵੇਂ ਆਪਾਂ ਜਦੋਂ ਆਪਾਂ ਸਮਾ ਆਪਾਂ ਇਹ ਗੱਲ ਕਰਦੇ ਹਾਂ ਕਿ ਵੀ ਸਮਾਜ ਵਿਕਾਸ 'ਚ ਹੈ ਤੇ ਅਸੀਂ ਸਾਰੇ ਇੱਕ ਦੂਜੇ ਨਾਲ ਇੰਟਰਕਨੈਕਟਡ ਹੁੰਦੇ ਹਾਂ। ਬੇਸ਼ੱਕ ਬੰਦਾ ਆਪਣੀ ਨਿੱਜੀ ਕਵਿਤਾ ਲਿਖਦਾ ਹੈ, ਬੇਸ਼ੱਕ ਬਹੁਤ ਸਾਰੇ ਲੋਕ ਕਵਿਤਾ ਲਿਖਦੇ ਨੇਗੇ, ਪਰ ਜਦੋਂ ਬੰਦਾ ਸਾਹਿਤ ਲਿਖ ਰਿਹਾ ਹੁੰਦਾ ਨਾ, ਕਵਿਤਾ ਲਿਖ ਰਿਹਾ ਹੁੰਦਾ, ਦੇਖੋ ਦੰਭ ਵੀ ਹੁੰਦਾ, ਮਤਲਬ ਕਵੀ, ਕੁਛ ਕਵੀ ਮਤਲਬ ਮਤਲਬ ਦੰਭ ਵੀ ਹੁੰਦਾ। ਜਿਵੇਂ ਹੁਣ ਆਪਾਂ ਜ਼ਗੀਰਦਾਰੀ ਦਾ ਟਾਈਮ ਦੇਖੀਏ ਕਿ ਰਾਜਿਆਂ ਨੂੰ ਖੁਸ਼ ਕਰਨ ਲਈ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ, ਮਤਲਬ ਉਹਨਾਂ ਨੂੰ ਬਹੁਤ ਸਾਰੀਆਂ ਜ਼ਗੀਰਾਂ ਮਿਲਦੀਆਂ ਸੀ ਕਵੀਆਂ ਨੂੰ, ਹੈ ਨਾ, ਉਹਨਾਂ ਦੀ ਮਤਲਬ ਪ੍ਰਸ਼ੰਸਾ 'ਚ ਕਵਿਤਾਵਾਂ ਲਿਖੀਆਂ ਜਾਂਦੀਆਂ ਸੀਗੀਆਂ। ਪਰ ਤੁਸੀਂ ਆਪਣੇ ਜਿਹੜੇ ਹਾਵ ਭਾਵ ਜਦੋਂ ਲੋਕਾਂ 'ਚ ਲੈ ਕੇ ਜਾਣੇ ਨੇ, ਉੱਥੇ ਤੁਹਾਨੂੰ ਮਤਲਬ ਲੋਕਾਂ ਦਾ ਹੋਣਾ ਹੀ ਪੈਂਦਾ। ਤੁਸੀਂ ਦੂਜੀ ਧਿਰ ਦੇ ਨਾਲ ਖੜ੍ਹ ਨਹੀਂ ਸਕਦੇ। ਤੁਹਾਨੂੰ ਆਪਣੀ ਕਵ ਜਿਸ ਸਮੇਂ ਕਵੀ ਆਪਣੀ ਕਵਿਤਾ ਲਿਖ ਰਿਹਾ ਹੁੰਦਾ ਹੈ, ਜਿੱਦਾਂ ਕਿ ਸੁਖਵਿੰਦਰ ਅਮਰਤ ਹੋਰਾਂ ਦੀਆਂ ਕਵਿਤਾਵਾਂ ਅਸੀਂ ਮਤਲਬ ਬਹੁਤ, ਮਤਲਬ ਜਿਵੇਂ ਫੁੱਲਾਂ ਵਰਗੀ ਉਹ ਕੁੜੀਓ, ਹੈ ਨਾ, ਇਹ ਸਾਰੀਆਂ ਬੋਲਦੇ ਆਂਗੇ, ਅਕਸਰ ਇਹਨਾਂ ਦਾ ਉਚਾਰਨ ਕਰਦੇ ਹਾਂ। ਅਤੇ ਇੱਕ ਕੁੜੀਆਂ ਦਾ ਧਰਨਾ ਲੱਗਿਆ ਸੀ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਅਤੇ ਉੱਥੇ ਉਹਨਾਂ ਨੂੰ ਬੁਲਾਇਆ ਤਾਂ ਉਹ ਆਏ ਨਹੀਂ। ਤਾਂ ਮੈਂ ਵੀ ਉਦੋਂ ਮਤਲਬ ਹਜੇ ਇਸ ਕੰਮ 'ਚ ਪੂਰੀ ਸ਼ਾਮਲ ਨਹੀਂ ਸੀ ਹੋਈ, ਸੋਸ਼ਲ ਤੌਰ 'ਤੇ ਐਕਟਿਵ ਨਹੀਂ ਸੀ ਹੋਈ। ਤਾਂ ਉੱਥੇ ਡਿਸਕਸ਼ਨ ਚੱਲ ਰਹੀ ਸੀ ਤਾਂ ਡਾਕਟਰ ਸੁਰਜੀਤ ਕਹਿੰਦੇ ਕਵੀ ਨੂੰ ਆਪਣੀ ਕਵਿਤਾ ਨਾਲ ਖੜ੍ਹਨਾ ਚਾਹੀਦਾ। ਉਹ ਗੱਲ ਮੈਨੂੰ ਬਹੁਤ ਵਧੀਆ ਲੱਗੀ, ਹੈ ਨਾ। ਹਾਂ, ਹੁਣ ਕਵਿਤਾਵਾਂ ਜਿਹੜੀਆਂ ਨੇ ਉਹ ਬੰਦਾ ਲਿਖਦੇ ਸਮੇਂ ਮਤਲਬ ਮਨੁੱਖਤਾਵਾਦੀ ਤਾਂ ਹੁੰਦਾ ਹੀ ਹੈ, ਜ਼ਰੂਰੀ ਨਹੀਂ ਹੈ ਕਿ ਆਪਾਂ ਉਹਨੂੰ ਕਹੀਏ ਕਿ ਉਹ ਮਟੀਰੀਅਲਿਸਟਿਕ ਹੀ ਹੋਵੇ, ਉਹ ਮਨੁੱਖਤਾਵਾਦੀ ਹੁੰਦਾ ਹੈਗਾ। ਅਤੇ ਜੇ ਬੰਦਾ ਕੋਈ ਆਪਣੀ ਨਿੱਜਲੀ ਕਵਿਤਾ ਵੀ ਲਿ- ਲਿਖ ਰਿਹਾ ਗਾ ਤਾਂ ਇਹ ਸਾਰਾ ਮਤਲਬ ਇੱਕ ਢਾਂਚੇ ਦੇ ਵਿੱਚੋਂ ਉਪਜੀ ਹੋਈ ਚੀਜ਼ ਹੈ ਨਾ, ਉਹਦੀ ਐਲੀਨੇਸ਼ਨ, ਉਹਦਾ ਜੋ ਪ੍ਰਗਟਾਵਾ ਹੈਗਾ, ਉਹ ਕਿਸੇ ਨਾ ਕਿਸੇ ਚੀਜ਼ ਨਾਲ ਇੰਟਰਕਨੈਕਟਡ ਹੈ। ਬੰਦਾ ਇਕੱਲਾ ਕਦੇ ਨਹੀਂ ਹੁੰਦਾ, ਜੇ ਉਹ ਐਲੀਨੇਟਡ ਵੀ ਹੈ ਤਾਂ ਵੀ ਉਹ ਕਿਸੇ ਕਾਰਨ ਕਰਕੇ ਐਲੀਨੇਟਡ ਹੈ ਨਾ। ਸਾਨੂੰ ਹਰ ਚੀਜ਼ ਦੇ ਆਗਮਨ ਦੇ ਕਾਰਨ ਪਛਾਣਨੇ ਚਾਹੀਦੇ ਆ।
ਬਹੁਤ ਅੱਛਾ, ਬਹੁਤ ਖੂਬ। ਗੁਰਨਾਮ ਮਘਾਨੀਆਂ ਨੇ ਜਦੋਂ ਵਾਰਤਕ ਦਾ ਸੈਸ਼ਨ ਚੱਲ ਰਿਹਾ ਸੀ, ਇੱਕ ਸਵਾਲ ਕੀਤਾ ਸੀ, ਕਹਿੰਦਾ ਵੀ ਵਾਰਤਕ ਦੇ ਵਿੱਚ ਕਾਵਿਕ ਅੰਸ਼ ਬਹੁਤ ਆ ਰਹੇ ਨੇ। ਇਹ ਕਈ ਥਾਵਾਂ ਤੇ ਬਹੁਤ ਅੱਛੀ ਲੱਗ, ਬਹੁਤ ਵਧੀਆ ਲੱਗਦਾ, ਜਿਵੇਂ ਗੁਰਬਖਸ਼ ਭੰਡਾਲ ਹੈ, ਜਦੋਂ ਉਹ ਆਪਣੀ ਵਾਰਤਕ ਨੂੰ ਪੇਸ਼ ਕਰਦਾ, ਉਹਦੇ ਵਿੱਚ ਉਹ ਕਾਵਿਕ ਤਜਰਬੇ ਕਰਦਾ। ਤਾਂ ਮੇਰਾ ਨਰਿੰਦਰਪਾਲ ਤੁਹਾਨੂੰ ਸਵਾਲ ਇਹ ਹੈ ਕਿ ਤੁਹਾਡੀਆਂ ਦੋ ਕਿਤਾਬਾਂ ਆਈਆਂ ਨੇ ਔਰ ਆਪਾਂ ਕਹਿੰਦੇ ਕਿ ਜਿਹੜੀ ਸ਼ਾਇਰੀ ਹੈ ਉਹਦੇ ਵਿੱਚ ਰਿਦਮ, ਅਲੰਕਾਰਿਕਤਾ ਹੋਣੀ ਚਾਹੀਦੀ ਹੈ ਤੇ ਦੀਪਕ ਤੇ ਵਾਇਤ ਤਾਂ ਕਹਿੰਦੇ ਨੇ ਉਹ ਬਿਲਕੁਲ ਮੀਟਰ 'ਚ ਬੱਝੀ ਹੋਣੀ ਚਾਹੀਦੀ। ਮੈਂ ਉੱਥੇ ਤਾਂ ਨਹੀਂ ਗੱਲ ਕਰਦਾ ਉਸਦਾ ਕਿ ਤੁਹਾਡੀ ਸ਼ਾਇਰੀ ਦੇ ਵਿੱਚ ਬਿਰਤਾਂਤ ਹੈ, ਯਾਨੀ ਕਿ ਕਾਲਪਨਿਕ ਅੰਸ਼ ਉਹਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਇਹ ਇਹ ਕਿਉਂ ਹੋ ਜਾਂਦੇ ਨੇ? ਇਹ ਕਵਿਤਾ ਦਾ ਐਬ ਹੈ, ਉਹਦੀ ਖੂਬੀ ਹੈ, ਜਾਂ ਤੁਹਾਡੇ ਮਨ 'ਚ ਇਹ ਕਿਸ ਤਰ੍ਹਾਂ ਕਿ ਇਹ ਕਿਵੇਂ ਆ ਜਾਂਦੇ ਨੇ?
ਮੈਨੂੰ ਇਹ ਲੱਗਦਾ ਵੀ ਕਵਿਤਾ ਗੀ ਜਿਹੜੀ ਇਹ ਤੁਹਾਡਾ ਹੀ ਪ੍ਰਗਟਾਵਾ ਹੁੰਦੀ ਹੈ, ਅਤੇ ਕਿਤੇ ਨਾ ਭਾਵੇਂ ਉਹ ਬਚਪਨ ਦੀ ਹੋਵੇ, ਭਾਵੇਂ ਕਿਤੇ ਵੀ ਹੋਵੇ, ਤੁਸੀਂ ਕਿਵੇਂ ਵਿਚਰੇ ਹੋਗੇ। ਅਤੇ ਜਿਵੇਂ ਮੈਂ ਜੇ ਆਪਣੇ ਬਚਪਨ ਦੀ ਗੱਲ ਕਰਾਂ ਤਾਂ ਮੇਰੇ ਨਾਨੇ ਨੇ ਮੈਨੂੰ ਬਹੁਤ ਸਾਰੀਆਂ ਕਹਾਣੀਆਂ ਸੁਣਾਈਆਂ ਨੇਗੀਆਂ। ਅਲਫ ਲੈਲਾ ਦੀਆਂ ਕਿੰਨੀਆਂ ਕਹਾਣੀਆਂ ਸੁਣਾਈਆਂ ਨੇਗੀਆਂ। ਫਿਰ ਮੇਰਾ ਇੱਕ ਨਾਨਾ ਕ ਚਾਚਾ ਕਰਮ ਸਿੰਘ ਹੁੰਦਾ ਸੀ, ਉਹਨੇ ਬਹੁਤ ਸਾਰੀਆਂ ਕਹਾਣੀਆਂ ਸੁਣਾਈਆਂ। ਫਿਰ ਮੇਰੇ ਮੇਰੀ ਮਾਂ, ਜਿਹਨੂੰ ਅਸੀਂ ਬੀਬੀ ਕਹਿੰਦੇ ਸੀਗੇ, ਉਹ ਸਾਨੂੰ ਵਾਰਤਾ ਸੁਣਾਉਂਦੀ ਰਹਿੰਦੀ ਸੀਗੀ। ਤਾਂ ਇਸ ਤੋਂ ਬਿਨਾਂ ਵੀ ਸ਼ੁਰੂ ਸ਼ੁਰੂ ਦੀ ਜਿਵੇਂ ਮੈਂ ਪੜ੍ਹਦੀ ਰਹਿੰਦੀ ਸੀ, ਕਹਾਣੀਆਂ ਵਾਲੀਆਂ ਕਿਤਾਬਾਂ ਪੜ੍ਹਦੀ ਰਹਿੰਦੀ ਸੀ। ਅਤੇ ਇੱਕ ਗੱਲ ਇਹ ਹੈ ਕਿ ਮੈਂ ਸਾਰਿਆਂ ਨਾਲੋਂ ਪਹਿਲਾਂ, ਜਿਵੇਂ ਕਹਿੰਦੇ ਆ ਵੀ ਆਮ ਤੌਰ 'ਤੇ ਜਿਹੜਾ ਬੰਦਾ ਜਦੋਂ ਲਿਖਣਾ ਸ਼ੁਰੂ ਕਰਦਾ ਤਾਂ ਉਹ poetry ਤੋਂ ਸ਼ੁਰੂ ਕਰਦਾ, ਪਰ ਮੇਰੇ ਨਾਲ ਉਲਟ ਹੋਇਆ। ਮੈਂ ਜਦੋਂ ਲਿਖੀਆਂ ਸੀ ਤਾਂ ਮੈਂ ਅੱਠਵੀਂ ਨੌਵੀਂ ਦੇ ਵਿੱਚ ਕਹਾਣੀਆਂ ਲਿਖੀਆਂ ਸੀਗੀਆਂ, ਅਤੇ ਕਹਾਣੀਆਂ ਦਾ ਇੱਕ ਰਜਿਸਟਰ ਸੀਗਾ ਜਿਹੜਾ ਮੈਂ ਹਰਭਜਨ ਸਿੱਧੂ ਮਾਨਸਾ, ਜਿਹੜੇ ਹੁਣ ਸਾਡੇ ਵਿੱਚ ਨਹੀਂ ਹੈਗੇ, ਉਹਨਾਂ ਨੂੰ ਦਿਖਾਇਆ ਸੀ, ਅਤੇ ਉਹ ਸਾਡੇ ਘਰ ਦੇ ਨੇੜੇ ਰਹਿੰਦੇ ਸੀ, ਉਹ ਬਹੁਤ ਹੈਰਾਨ ਹੋਏ। ਅਤੇ ਬਾਅਦ 'ਚੋਂ ਚਲੋ ਮੈਨੂੰ ਕਹਾਣੀ ਲਿਖਣਾ ਵਧੀਆ ਲੱਗਦਾ ਸੀ। ਬਾਅਦ 'ਚੋਂ ਮੇਰੇ ਭਰਾ ਨੇ, ਕਿਉਂਕਿ ਉਹਨੂੰ ਪਤਾ ਨਹੀਂ ਸੀ, ਮੇਰੇ ਤੋਂ ਬਹੁਤ ਸਾਲ ਛੋਟਾ ਸੀ, ਉਹਨੇ ਦੁਸ਼ਹਿਰੇ ਵਾਲੇ ਦਿਨ ਮੇਰਾ ਉਹ ਕਹਾਣੀਆਂ ਦਾ ਸਾਰਾ ਰਜਿਸਟਰ ਰਾਵਣ ਬਣਾ ਕੇ ਫੂਕਤਾ। ਤਾਂ ਇੱਕ ਤਾਂ ਮੈਨੂੰ ਇਹ ਲੱਗਦਾ ਵੀ ਸ਼ੁਰੂ ਸ਼ੁਰੂ 'ਚ ਮੈਂ ਕਿਉਂਕਿ ਕਹਾਣੀ ਲਿਖ ਲਿਖਣੀ ਸ਼ੁਰੂ ਕੀਤੀ ਸੀ ਅਤੇ ਮੇਰੀ ਕਵਿਤਾ ਦੇ ਵਿੱਚ ਉਹ ਗੱਲ ਆ ਗਈ। ਦੂਸਰਾ ਮੈਨੂੰ ਇਹ ਲੱਗਦਾ ਵੀ ਮੈਂ ਕਿਸੇ ਦੇ ਵਿਚਰਨ ਨੂੰ ਵੀ ਇੱਕ ਤਰਕੀਬ ਦੇ ਵਿੱਚ ਦੇਖਦੀ ਹਾਂ, ਅਤੇ ਇਹ ਮਹੀਨ ਜਿਹੜੀ ਤੰਦ ਹੈ ਸ਼ਾਇਦ ਤਾਂ ਵੀ ਮੇਰੀ ਕਵਿਤਾ 'ਚ ਆਉਂਦੀ ਹੈ। ਅਤੇ ਦੂਸਰੀ ਗੱਲ ਮੈਨੂੰ ਐਬ ਤਾਂ ਮੈਨੂੰ ਇਹ ਲੱਗਦਾ ਵੀ ਕਵਿਤਾ ਹੁੰਦੀ ਹੈ ਨਾ ਜਿਹੜੀ, ਉਹ ਨਾ ਇੱਕ ਪਾਣੀ ਦਾ ਭਰਿਆ ਹੋਇਆ ਜਿਵੇਂ ਗਲਾਸ ਹੈ, ਜਮਾਂ ਪੂਰਾ ਭਰਿਆ ਹੋਇਆ ਹੁੰਦਾ ਹੈ। ਉਹਨੂੰ ਅਸੀਂ ਸਾਇੰਸ ਦੇ ਵਿੱਚ ਪੜ੍ਹਦੇ ਸੀ ਤਲੀ ਚਲਾਉ ਤਣਾਅ ਗੁਣ। ਉਹ ਗਲਾਸ ਦੇ ਉੱਪਰ ਨਾ ਇਹ ਲੱਗਦਾ ਹੁੰਦਾ ਸੀ ਵੀ ਆਹ ਜਿਹੜਾ ਗਲਾਸ ਹੈ ਇਹਦੇ ਉੱਪਰ ਤੀਕਰ ਪਾਣੀ ਹੈ, ਜਿੰਨੀ ਕੁ ਜਿੱਥੋਂ ਤੀਕਰ ਗਲਾਸ ਹੈ ਉਹਦੇ ਉੱਪਰ ਤੀਕਰ ਪਾਣੀ ਹੈ, ਅਤੇ ਉਹਦੇ ਵਿੱਚ ਜੇ ਤੁਸੀਂ ਥੋੜ੍ਹਾ ਜਿਹਾ ਪਾਣੀ ਘੱਟ ਰਹੂਗਾ ਤਾਂ ਵੀ ਉਹ ਉਨਾ ਹੋ ਜਾਊਗਾ, ਪਰ ਜੇ ਉਹਦੇ ਵਿੱਚ ਇੱਕ ਵੀ ਬੂੰਦ ਹੋਰ ਡਿੱਗ ਪਈ ਤਾਂ ਪਾਣੀ ਫੈਲ ਜੂਗਾ, ਜਿਹੜਾ ਤਾਹਾਂ ਉੱਭਰ ਕੇ ਖੜ੍ਹਿਆ ਹੋਇਆ ਨਾ ਉਹ ਵੀ ਫੈਲ ਜੂਗਾ। ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਜਿਹੜੀ ਕਵਿਤਾ ਹੈਗੀ ਉਹ ਇੱਕ ਵੀ ਫਾਲਤੂ ਸ਼ਬਦ ਦਾ ਬੋਝ ਨਹੀਂ ਝੱਲਦੀ, ਅਤੇ ਇਹਦੇ ਵਿੱਚ ਮਹੀਨ ਤੱਤ ਤਾਂ ਹੋ ਸਕਦਾ ਹੈ ਇੱਕ ਛੋਟੀ ਜਿਹੀ ਮਹੀਨ ਤੱਤ ਵਰਤਾਂਤ ਦਾ, ਪਰ ਮੈਨੂੰ ਐਂ ਲੱਗਦਾ ਵੀ ਕਵਿਤਾ ਦੇ ਵਿੱਚ ਜਿਹੜੀ ਕਵਿਤਾ ਹੋਣੀ ਬਹੁਤ ਜ਼ਰੂਰੀ ਹੈ, ਅਤੇ ਸ਼ਾਇਦ ਇਸੇ ਕਰਕੇ ਮੇਰੀ ਕਵਿਤਾ ਦੇ ਵਿੱਚ ਉਹ ਇੱਕ ਹਲਕੀ ਜਿਹੀ, ਭਾਵੇਂ ਉਹ ਰਾਂਝਾ ਕਵਿਤਾ ਹੋਵੇ, ਭਾਵੇਂ ਉਹ ਮੇਲੋ ਕਵਿਤਾ ਹੋਵੇ, ਉਹ ਕੁਛ ਕੁ ਛਿਨਾਂ ਦੀ ਉਹਦੇ ਵਿੱਚ ਵਰਤਾਂਤ ਹੁੰਦਾ।
ਠੀਕ ਹੈ ਜੀ।